जी सर, की क्या सारा मामला था ये जो आप रिकवरी की है?
डिप्टी एसपी साहब ने सारी चीज़ें ब्रीफ कर दी हैं, मैं ज़्यादा कुछ नहीं कहूँगा।
ओ यार।
जो अठारह सौ बजे ऑपरेशन हुआ था ज्वाइंट, और पुलिस ने हमारा बहुत सहयोग सहयोग दिया और आखिर तक रात के तेईस सौ बजे तक जो भी कार्रवाई थी उसमें सारी मदद करी। और पुलिस को जब भी हम भी बॉर्डर की बेल्ट में जो भी ऑपरेशन करते हैं, जब भी इनको फ़ोन द्वारा या टेलीफोन द्वारा या वायरलेस द्वारा बुलाते हैं तो ये हमारा पूरा सहयोग करते हैं और इस काम में भी इन्होंने काफ़ी मदद की है। बस, thank you.
sir, क्या Information थी, कैसे रिकवरी अपना ड्रग्स लेके आते थे यहाँ से?
और डिप्टी एसपी साहब ने सारा बता दिया। ये ऐसे ऐसे इंफॉर्मेशन थी, उसके आधार पे ऑपरेशन किया गया ज्वाइंट, तो उसमें ये अचीवमेंट हुआ है, ये सबके सामने, जो कि एक करोड़ आपको बता दिया नाइन्टी सेवन लाख चौदह हज़ार और पाँच सौ कुछ रुपए हैं।
ਬਸ ਹੁਣ ਆ ਜਾਓ, ਕਰ ਲਓ ਕਰ ਲਓ। ਹਾਂਜੀ ਹਾਂ, ਠੀਕ ਹੈ ਜੀ।
कितनी बड़ी कामयाबी समझते हो बीएसएफ की पुलिस के साथ मिलकर?
तो ये मैंने बताया कि पुलिस हमारा हर जगह सहयोग करती है और जब भी हमारे बॉर्डर बेल्ट में ज्वाइंट नाके भी लग रहे हैं दोनों के रात के अंदर, आप लोगों ने देखे भी हैं और हमारा काफ़ी अच्छा कोऑपरेशन है, उसका ये जो है अच्छा नतीजा है।
ਓਕੇ, ਠੀਕ ਹੈ ਜੀ। ਚਲੋ ਕਰੀਏ ਸ਼ੁਰੂ ਜੀ ਫਿਰ।
जी जी सर जी।
ਹਾਂਜੀ ਹਾਂਜੀ ਜੀ ਸਰ।
ਬੀਐਸਐਫ ਵੱਲੋਂ ਆਈ ਇਨਫੋਰਮੇਸ਼ਨ ਤੇ ਬੇਸ ਤੇ ਐਸਐਸਪੀ ਸਰਦਾਰ ਸਤਿੰਦਰ ਸਿੰਘ ਜੀ ਦੀ ਡਾਇਰੈਕਸ਼ਨ ਤੇ ਇੱਕ ਸਾਂਝਾ ਆਪਰੇਸ਼ਨ ਕਰਕੇ ਪਿੰਡ ਲੋਪੋਕੇ ਦਾ ਬਲਵਿੰਦਰ ਸਿੰਘ ਤੇ ਬਲਦੇਵ ਸਿੰਘ ਵਾਸੀਆਂ ਕੱਕੜ ਥਾਣਾ ਲੋਪੋਕੇ ਦੇ ਘਰੇ ਰੇਡ ਕੀਤਾ ਗਿਆ ਸੀ ਤੇ ਇੱਕ ਇਨਫੋਰਮੇਸ਼ਨ ਸੀਗੀ ਵੀ ਇਹ ਲੋਕ ਪਾਕਿਸਤਾਨ ਤੋਂ ਡਰੱਗ ਲਿਆ ਕੇ ਤੇ ਉਹਨੂੰ ਸੇਲ ਕਰਕੇ ਤੇ ਉਹਦੀ ਮਨੀ ਜਿਹੜੀ ਹੈ ਉਹ ਹਵਾਲਾ ਰਾਸ਼ੀ 'ਚ ਕਨਵਰਟ ਕਰਦੇ ਨੇ, ਜਿਸ ਦੇ ਆਧਾਰ 'ਤੇ ਇਹਨਾਂ ਦੇ ਪਿੰਡ ਰੇਡ ਕੀਤਾ ਸੀਗਾ, ਜਿੱਥੋਂ ਤਿੰਨ ਬੈਗ ਪੈਸਿਆਂ ਦੇ ਮਿਲੇ, ਇੰਡੀਅਨ ਕਰੰਸੀ ਦੇ ਮਿਲੇ, ਜੋ counting machine, money counting machine ਦਾ ਅਰੇਂਜਮੈਂਟ ਕਰਕੇ ਇਹ ਪੈਸਾ ਗਿਣਿਆ ਗਿਆ, ਜੋ ਗਿਣਨ ਤੋਂ ਬਾਅਦ ਇਹ ਪੈਸਾ ਤਕਰੀਬਨ ਇੱਕ ਕਰੋੜ ਸਤਾਨਵੇਂ ਲੱਖ ਚੌਦਾਂ ਹਜ਼ਾਰ ਛੇ ਸੌ ਪੰਜਾਹ ਰੁਪਈਏ ਜਿਹੜੇ ਹੈ ਬਣੇ ਸੀ, ਜਿਨ੍ਹਾਂ ਨੂੰ ਕ- ਕਸਟਡੀ ਪੁਲਿਸ 'ਚ ਲਿਆ ਗਿਆ। ਤੇ ਇਹਨਾਂ ਦੇ ਪੈਸੇ ਕਿੱਥੋਂ ਕਿੱਥੋਂ ਕੀ ਕੀ ਲਿੰਕ ਨੇ, ਉਸ 'ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਫਾਰਵਰਡ ਤੇ ਬੈਕਵਰਡ ਲਿੰਕ ਦੀ ਵੀ ਇਨਵੈਸਟੀਗੇਸ਼ਨ ਹੋ ਰਹੀ ਹੈ। ਇਸ ਤੋਂ ਇਲਾਵਾ ਇਹਨਾਂ ਦੇ ਦੋ ਅ, ਦੋ ਬੇਟੇ ਨੇ ਜਿਹੜੇ ਦੋਵੇਂ ਹੀ ਆਲਰੇਡੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ ਤੇ ਜਿਨ੍ਹਾਂ ਤੇ ਵੀ ਅਲੱਗ-ਅਲੱਗ N D P S act case registered ਨੇ। ਇੱਕ ਦਾ ਨਾਂ ਹੈ ਹਰਭੇਜ ਸਿੰਘ ਤੇ ਦੂਸਰੇ ਦਾ ਨਾਂ ਹੈਗਾ ਗੁਰਭੇਜ ਸਿੰਘ। ਤੇ ਇਹਨਾਂ ਤੋਂ ਉਸ ਤੋਂ ਇਲਾਵਾ ਪੰਜ ਮੋਬਾਈਲ ਤੇ ਇੱਕ ਲੈਪਟਾਪ ਜਿਹੜਾ ਹੈਗਾ ਰਿਕਵਰ ਕੀਤਾ ਗਿਆ ਜੀ।
ਸਰ, ਇਹ ਪੈਸਾ ਆਇਆ ਕਿੱਥੋਂ ਉਹਨਾਂ ਨੂੰ ਦੋ ਕਰੋੜ?
ਇਹ ਡਰੱਗ ਮਨੀ ਹੈ ਜੀ, ਜਿਹੜੀ ਇੱਧਰ ਡਰੱਗ ਆ ਜਾਂਦੀ ਹੈ, ਉਹਨੂੰ ਸੇਲ ਕਰਕੇ ਉਸ ਤੋਂ ਜਿਹੜਾ ਇਕੱਠਾ ਕੀਤਾ ਗਿਆ ਪੈਸਾ, ਇਹ ਉਹ ਚੀਜ਼ ਹੈ।
ਹੂੰ। ਤੁਸੀਂ ਹਵਾਲਾ ਦੀ ਗੱਲ ਕੀਤੀ, ਹਵਾਲਾ ਕਿਵੇਂ ਕਰਦੇ ਸੀ?
ਹਵਾਲਾ ਜਿਹੜਾ ਬੰਦਿਆਂ ਨੂੰ ਇਹਨਾਂ ਨੇ ਸਮਗਲਰਾਂ ਨੂੰ ਪੈਸਾ ਕਿਸ ਦੇਣਾ ਹੁੰਦਾ ਹੈ, ਇਹ ਉਹਨੂੰ ਪਹਿਲਾਂ ਸੇ ਡੀ ਆਪਣੇ ਡਰੱਗ ਨੂੰ ਸੇਲ ਕਰਕੇ ਫਿਰ ਅੱਗੇ ਉਹਨਾਂ ਨੂੰ ਇਹ ਟ੍ਰਾਂਸਫਰ ਕਰ ਦਿੰਦੇ ਪੈਸਾ।
ਪੈਸੇ ਭੇਜਦੇ ਕਿਸ ਤਰ੍ਹਾਂ ਸਾਰੇ ਇਹ ਇਹ ਜਿਹੜੀ
ਸਰ, ਦੇਖਣ ਤੇ ਬੜੇ ਮਾੜੇ ਘਰ ਦੇ ਲੱਗਦੇ ਆ, ਪੜ੍ਹੇ ਲਿਖੇ ਵੀ ਨਹੀਂ ਲੱਗਦੇ ਇੰਨੇ।
ਇਸੇ ਚੀਜ਼ ਦੀ ਹੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਿਹੜਾ ਮੈਥਡ ਯੂਜ਼ ਕਰਦੇ ਸੀ ਭੇਜਣ ਦਾ।
ਕਿੰਨੇ ਸਮੇਂ ਤੋਂ ਐਕਟਿਵ ਹੈਗੇ ਨੇ ਸਰ ਇਹ?
ਇਹ ਵੀ ਇਨਵੈਸਟੀਗੇਸ਼ਨ ਦਾ ਅਜੇ ਚੱਲ ਰਿਹਾ, ਕਿਉਂਕਿ ਅਰੈਸਟ ਕੀਤੇ ਨੇ ਥੋੜ੍ਹੇ ਚਿਰ ਪਹਿਲਾਂ ਹੀ ਤੇ ਇਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ।
ਸਰ, ਲੱਗਦਾ ਕਿ ਹੋਰ ਵੀ ਸਾਥੀ ਹੋਣਗੇ ਇਹਦੇ ਨਾਲ?
ਬਿਲਕੁਲ ਜੀ, ਡਿਊਰਿੰਗ ਇਨਵੈਸਟੀਗੇਸ਼ਨ ਜੋ ਕੁਝ ਆਏਗਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
Weapon sir?
ਨਹੀਂ।
ਸਰ, ਬੀਐਸਐਫ ਦੀ ਟਿਪ ਸੀ ਇੱਕ, ਬੀਐਸਐਫ ਵੱਲੋਂ ਇਨਫੋਰਮੇਸ਼ਨ?
ਬਿਲਕੁਲ ਜੀ, ਹਾਂ, ਬੀਐਸਐਫ ਦੇ।
ਸਰ, ਇਹ ਬਲਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਦੇ ਵੀ ਖਿਲਾਫ ਐਫ I R ਦਰਜ ਹੈ ਪਹਿਲੇ ਤੋਂ?
ਨਹੀਂ, ਇਹਨਾਂ ਦੇ ਖਿਲਾਫ ਪਹਿਲਾਂ ਨਹੀਂ ਹੋਇਆ।
ਸਰ, ਬੇਸਿਕਲੀ ਹੈ ਕੌਣ ਆ, ਕੰਮ ਕੀ ਕਰਦੇ ਸੀਗੇ ਤੇ ਇਹਨਾਂ ਦਾ ਕਿਸ ਤਰ੍ਹਾਂ ਦਾ ਰਵੱਈਆ ਸੀ ਪਿੰਡ ਦੇ ਵਿੱਚ?
ਇਹ ਚੀਜ਼ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕਿਉਂਕਿ ਅਜੇ ਇਹਨਾਂ ਨੂੰ ਇੰਟਰ ਅ, ਇਹਨਾਂ ਦਾ ਵਾਰਾ- ਬੇ ਉਹ ਲੈ ਕੇ ਰਿਮਾਂਡ, ਫਿਰ ਇਹਨਾਂ ਨੂੰ ਅਸੀਂ ਪੁੱਛਗਿੱਛ ਕਰਕੇ ਅਗਲੀਆਂ ਗੱਲਾਂ ਡੂੰਘਾਈ ਨਾਲ ਜਿਹੜੀਆਂ ਉਹ ਕਰਾਂਗੇ ਕਲੀਅਰ।
ਕਿੰਨਾ ਪੜ੍ਹੇ ਲਿਖੇ ਕਿੰਨੇ ਪੜ੍ਹੇ ਲਿਖੇ ਨੇ ਇਹ ਲੋਕ? ਕੋਈ ਐਜੂਕੇਸ਼ਨ ਦਾ ਕੋਈ ਸਿਸਟਮ?
ਨਹੀਂ, ਇਹ ਚੱਲ ਰਹੀ ਹੈ ਜੀ ਅਜੇ ਇਹਨਾਂ ਨੂੰ ਕਿੱਥੋਂ ਕਿੱਥੋਂ ਪੜ੍ਹੇ ਨੇ, ਕੌਣ ਕੌਣ ਇਹਨਾਂ ਦੇ ਨਾਲ ਹੋਰ ਸਾਥੀ ਨੇ, ਉਹ ਪੁੱਛਗਿੱਛ ਚ ਜੋ ਆਊਗਾ ਕਲੀਅਰ।
ਦੋਨੋਂ ਬੇਟੇ ਕਿੰਨਾ ਚਿਰ ਚਿਰ ਤੋਂ ਅੰਦਰ ਹੈਗੇ ਜੀ?
ਹਾਂਜੀ।
ਦੋਨੋਂ ਬੇਟੇ ਤੁਸੀਂ ਕਿਹਾ ਨਾ, ਉਹਨਾਂ ਦੇ ਵੀ ਐਨਡੀਪੀਐਸ ਦਾ?
ਹਾਂ, ਉਹਨਾਂ ਦੇ ਚਾਰ, ਇੱਕ ਤੇ ਚਾਰ ਕੇਸ ਰਜਿਸਟਰਡ ਹੈ, ਇੱਕ ਤੇ ਇੱਕ ਕੇਸ ਹੈ।
ਇਹ ਪਾਕਿਸਤਾਨ ਵੀ ਜਾ ਕੇ ਆਏ ਨੇ ਜਾਂ ਕਿਸ ਤਰ੍ਹਾਂ ਸੰਪਰਕ?
ਨਹੀਂ, ਇਹ ਗੱਲ ਅਜੇ ਕਲੀਅਰ ਨਹੀਂ ਹੋਈ।
ਸਰ, ਇਹਨਾਂ ਦਾ ਕੋਈ ਹੋਰ ਵੀ ਪਰਿਵਾਰਕ ਮੈਂਬਰ ਜਾਂ ਰਿਸ਼ਤੇਦਾਰ ਰਾਉਂਡ ਅਪ ਕੀਤਾ ਗਿਆ ਜੀ?
ਨਹੀਂ ਜੀ, ਇਹਨਾਂ ਦੋਵਾਂ ਤੋਂ ਇਲਾਵਾ ਕੋਈ।
ਸਰ, ਇਹ ਕਿਸਾਨ ਹੈਗੇ ਆ ਕਿ ਹੋਰ ਕੋਈ ਵੀ ਕਾਰੋਬਾਰ ਕਰਦੇ ਆ ਵੱਖਰੇ?
ਇਹ ਦੱਸਾਂਗੇ ਜੀ, ਅਜੇ ਪੁੱਛ ਲਈਏ ਨਾ, ਇੰਟਰ- ਜੋ ਪੁੱਛਗਿੱਛ ਚ ਆਏਗਾ ਉਹ ਤੁਹਾਨੂੰ ਸ਼ੇਅਰ ਕਰਾਂਗੇ ਗੱਲ।
ਇਹ ਫਿਰ ਘਰੇ ਸਰ ਇਹਨਾਂ ਦੀ ਗ੍ਰਿਫਤਾਰੀ ਪਈ ਹੈ ਜੀ?
ਹਾਂਜੀ।
ਘਰੋਂ ਹੀ ਫੜਿਆ ਇਹਨਾਂ ਨੂੰ?
ਹਾਂਜੀ ਹਾਂਜੀ।
ਜਿਹੜਾ ਕੈਸ਼ ਕਿੱਥੇ ਲੁਕੋ ਕੇ ਰੱਖਿਆ ਸੀ ਸਰ ਘਰ ਵਿੱਚ ਇਹਨਾਂ ਨੇ?
ਇਹਨਾਂ ਦੇ ਤਿੰਨ ਬੈਗ ਸੀ ਜੀ ਅਲੱਗ-ਅਲੱਗ, ਜਿਨ੍ਹਾਂ 'ਚ ਪਾਇਆ ਹੋਇਆ ਸੀਗਾ ਕੈਸ਼।
ਤੇ ਸਰ, ਹੋਰ ਕੁਝ ਇਹਨਾਂ ਤੋਂ ਕੋਈ ਦਸਤਾਵੇਜ਼ ਮਿਲੇ ਹੋਣ ਜਾਂ ਕੋਈ ਇਦਾਂ ਦੀ ਕੋਈ?
ਨਹੀਂ, ਅਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ, ਜੇ ਕੋਈ ਗੱਲ ਆਏਗੀ ਜਾਂ ਦਸਤਾਵੇਜ਼ ਰਿਕਵਰ ਹੋਣਗੇ ਤਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਮੋਬਾਈਲ ਜਾਂ ਲੈਪਟਾਪ ਫੜੇ ਕਿ ਉਹਨਾਂ
ਇੱਕ ਇਹਨਾਂ ਤੋਂ ਪੰਜ ਮੋਬਾਈਲ ਨੇ, ਇੱਕ ਲੈਪਟਾਪ ਹੈ ਜੀ।
ਉਹਨਾਂ 'ਚੋਂ ਕੋਈ ਇਨਫੋਰਮੇਸ਼ਨ ਮਿਲੀ?
ਹਾਂਜੀ।
ਉਹਨਾਂ 'ਚੋਂ ਕੋਈ ਇਨਫੋਰਮੇਸ਼ਨ?
ਉਹ ਭੇਜਾਂਗੇ ਜੀ, ਉਹਨਾਂ ਤੋਂ ਕਰਾਂਗੇ ਕਲੀਅਰ।
ਮੰਗਾਉਂਦੇ ਸੀ ਸਮਾਨ, ਕੰਸਾਈਨਮੈਂਟ ਸੀ?
ਹਾਂਜੀ।
ਕੰਸਾਈਨਮੈਂਟ ਜਿਹੜੀ ਆਉਂਦੀ ਹੈ, ਡਰੋਨ ਥਰੂ?
ਕਿਸ ਤਰ੍ਹਾਂ ਮੰਗਾਉਂਦੇ ਸੀ, ਕੀ ਕਰਦੇ?
ਨਹੀਂ, ਡਰੋਨ ਵਗੈਰਾ ਨਹੀਂ ਕੋਈ ਰਿਕਵਰ ਹੋਇਆ।
ਸਰ, ਇਹ ਕਿੰਨੇ ਵਜੇ ਗ੍ਰਿਫਤਾਰੀ ਪਈ ਹੈ ਇਹਨਾਂ ਦੀ?
ਕੀ ਚੀਜ਼?
ਗ੍ਰਿਫਤਾਰੀ ਕਿੰਨੇ ਵਜੇ ਪਈ ਹੈ ਇਹਨਾਂ ਦੀ?
ਗ੍ਰਿਫਤਾਰ ਕਰ ਜਦੋਂ ਫੜੇਗੇ ਉਦੋਂ ਹੀ ਪਾਤੀ ਜੀ ਨਾਲ।
ਠੀਕ ਹੈ।